az ਪਲਸ 2 ਦਾ 12ਵੀਂ ਦੇ ਨਤੀਜੇ ਪੰਜਾਬ ਸਿੱਖਿਆ ਬੋਰਡ ਦੇ ਨਿਕਲੇ ਹਨ ਔਰ ਉਥੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਸਰਹੱਦੀ ਸ਼ਹਿਰ ਫੂਸਪੁਰ ਦੇ ਛੋਟਾ ਜਿਹਾ ਕਸਬਾ ਕਸੋ ਆਨੰਦ ਦੇ ਪਿੰਡ ਐਸਐਮ ਪਬਲਿਕ ਸਕੂਲ ਦੀ ਇੱਕ ਵਿਦਿਆਰਥਣ ਜਿਸ ਨੇ 98.90% ਲੈ ਕੇ ਪੰਜਾਬ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਪੂਰੇ ਜਿੱਥੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ ਉੱਥੇ ਸਕੂਲ ਦੇ ਵਿੱਚ ਵੀ ਸਕੂਲ ਦੇ ਟੀਚਰ ਔਰ ਅਧਿਆਪਕ ਔਰ ਪ੍ਰਿੰਸੀਪਲ ਸਟਾਫ ਸਾਰਾ ਖੁਸ਼ੀ ਦੇ ਵਿੱਚ ਉਮਰ ਰਿਹਾ ਔਰ ਮੇਰੇ ਨਾਲ ਮੌਜੂਦ ਹੈ ਤੇ ਉਹ ਬੱਚਾ ਔਰ ਉਸੇ ਪਰਿਵਾਰ ਔਰ ਉਸਦਾ ਸਕੂਲ ਦਾ ਸਟਾਫ ਕਿਦਾਂ ਦੀ ਖੁਸ਼ੀ ਦਾ ਮਾਹੌਲ ਹੈ ਇੱਥੇ ਮੈਨੂੰ ਕੀ ਮਹਿਸੂਸ ਹੋ ਰਿਹਾ ਹੈ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਆ ਤੇ ਸਾਰਿਆਂ ਨੂੰ ਸਾਰੇ ਖੁਸ਼ ਨੇ ਤੇ ਕੀ ਸਟੀਮ ਲੈ ਕੇ ਚੱਲੇ ਸੀ ਔਰ ਕਿਹੜੇ ਸਟੀਮ ਤੋਂ ਤੁਸੀਂ ਇਹ ਪ੍ਰਾਪਤੀ ਕੀਤੀ ਮੈਂ ਪੀਸੀਐਮ ਵੀ ਰੱਖਿਆ ਸੀ ਪਲੱਸ 1 ਦੇ ਵਿੱਚ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਸੀਗਾ ਸਾਰਿਆਂ ਨੇ ਇਹ ਸੀਗਾ ਵੀ ਜੋ ਜਿਹਦੇ ਵਿੱਚ ਤੁਹਾਡਾ ਮਨ ਹੈ ਤੇ ਉਹ ਫੀਲ ਚੂਸ ਕਰੋ ਤੇ ਮੈਂ ਇਹ ਫੀਲ ਚੂਸ ਕੀਤੀ ਇਸ ਫੀਲ ਤੋਂ ਅੱਗਾ ਤੱਕ ਕੀ ਅੱਗੇ ਮੈਡੀਕਲ ਫੀਲ 'ਚ ਅੱਗੇ ਜਾਊਂਗੀ ਫਿਲਹਾਲ ਮੈਂ NEET ਦਾ ਐਗਜ਼ਾਮ ਦਿੱਤਾ ਹੈ ਕਿ ਔਰ ਇਸ ਸਫਲਤਾ ਵਿੱਚ ਤੁਸੀਂ ਕਿਨੂੰ ਇਸ ਇਸ ਦਾ ਮੰਨਦੇ ਹੋ ਕਿ ਆਪਣੇ ਪਰਿਵਾਰ ਨੂੰ ਆਪਣੇ ਟੀਚਰ ਨੂੰ ਸਕੂਲ ਸਟਾਫ ਪੇਰੈਂਟਸ ਤੇ ਕਲਾਸਮੇਟਸ ਸਾਰਿਆਂ ਦੀ ਸਪੋਰਟ ਰਹੀ ਹੈ ਤੁਸੀਂ ਅੱਜ ਇਹ ਜੋ ਸਫਲਤਾ ਪ੍ਰਾਪਤ ਕੀਤੀ ਹੈ ਇਹਦੇ ਵਿੱਚ ਤੁਹਾਡੀਆਂ ਤਾਂ ਫੀਲਿੰਗਸ ਹੈਆਂ ਹੋਰ ਸਟੂਡੈਂਟਸ ਨੂੰ ਕੀ ਕਹਿਣਾ ਚਾਹੋ ਕਿ ਕੋਈ ਵੀ ਮੈਂ ਉਹਨੂੰ ਆਪਾਂ ਪੂਰਾ ਕਰ ਸਕਦੇ ਹਾਂ ਕੌਨਫੀਡੈਂਸ ਦੇ ਨਾਲ ਬਿਨਾਂ ਡਰੇ ਤੇ ਮਿਹਨਤ ਦੇ ਨਾਲ ਕਿੰਨੀ ਕਿ ਮਿਹਨਤ ਕੀਤੀ ਮੈਂ ਸਕੂਲ ਟਾਈਮਿੰਗ ਤਲਾਵਾ 7-8 ਘੰਟੇ ਪੜ੍ਹਦੀ ਹੁੰਦੀ ਸੀ ਜਿੱਤੇ ਜਿੰਨਾ ਟਾਈਮ ਵੀ ਪੜ੍ਹਿਆ ਪੂਰੀ ਕਨਸੈਂਟਰੇਸ਼ਨ ਦੇ ਨਾਲ ਮੈਂ ਬਸ ਸਟੱਡੀਜ਼ ਨੂੰ ਪੜਿਆ ਅੱਜ ਇਹ ਤੁਸੀਂ ਸਥਾਨ ਪ੍ਰਾਪਤ ਕੀਤਾ ਹੈ ਪੇਰੈਂਟਸ ਵੀ ਤੁਹਾਡੇ ਨਾਲ ਹੈ ਕਿੱਦਾਂ ਦਾ ਭੈਣ ਜੀ ਤੁਸੀਂ ਮਹਿਸੂਸ ਕਰ ਰਹੇ ਹੋ ਅਸਲ ਵਿੱਚ ਬੱਚੀ ਨੇ ਐਡੀ ਵੱਡੀ ਅਚੀਵਮੈਂਟ ਕੀਤੀ ਹੈ ਅਸੀਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਸਾਨੂੰ ਬਹੁਤ ਖੁਸ਼ੀ ਆ ਬੱਚੇ ਤੇ ਪੂਰਾ ਮਾਣ ਆ ਰਿਹਾ ਨਾਲ ਮੈਂ ਮੇਰੇ ਪਿਤਾ ਜੀ ਵੀ ਮੌਜੂਦ ਨੇ ਬੇਟੀ ਦੇ ਬੜੇ ਪਾਵੋਫਿਓ ਕੀ ਸੋਚਿਆ ਹੁਣ ਬੇਟੀ ਨੇ ਵੱਡਾ ਸਫਲਤਾ ਲਈ ਹੈ ਬੇਟੀ ਜੋ ਕੋ ਕਿ ਗਾਮ ਪਕਰਾਵਾਂਗੇ ਜੇ ਬੜੇ ਕਰ ਹੁਣ ਕਿੱਦਾਂ ਮਹਿਸੂਸ ਕਿੱਦਾਂ ਕਰ ਰਹੇ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ ਮੱਚੀ ਤੇ ਮਾਣ ਤੋਂ ਸਟਾਫ ਨੇ ਪੂਰਾ ਕੋਸ਼ਿਸ਼ ਕੀਤੀ ਬੱਚੀ ਵਧੀਆ ਨੰਬਰ ਲੈ ਤੋ ਇਸ ਤਰ੍ਹਾਂ ਜਿਸ ਤਰ੍ਹਾਂ ਪੇਰੈਂਟਸ ਮਹਿਸੂਸ ਖੁਸ਼ੀ ਕਰ ਰਹੇ ਨੇ ਉਸੇ ਤਰ੍ਹਾਂ ਸਕੂਲ ਦੇ ਜੋ ਚੇਅਰਮੈਨ ਨੇ ਉਹ ਵੀ ਮੇਰੇ ਨਾਲ ਖੜੇ ਨੇ ਸਰ ਕਿਦਾਂ ਲੱਗਾ ਇਸ ਬੱਚੀ ਦੀ ਸਟੇਟਮੈਂਟ ਬਹੁਤ ਵਧੀਆ ਲੱਗਾ ਜੀ ਬੜੇ ਮਾਣ ਮਹਿਸੂਸ ਹੋ ਰਿਹਾ ਤਾਂ ਇਹ ਬੱਚੀ ਜਿਹੜੀ ਹੈਗੀ ਹੈ ਨਰਸਰੀ ਕਲਾਸ ਤੋਂ ਸਾਡੇ ਕੋਲ ਪੜ੍ਹ ਰਹੀ ਹੈ ਔਰ ਸ਼ੁਰੂ ਤੋਂ ਹੀ ਇਹ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਹੈ ਪਹਿਲੀਆਂ ਪੋਜੀਸ਼ਨਾਂ ਵਿੱਚ ਹੀ ਆਉਂਦੀ ਹੈ ਤਾਂ ਸਾਨੂੰ ਇਸ ਤੋਂ ਉਮੀਦ ਸੀਗੀ ਤਾਂ ਉਹ ਉਮੀਦ ਇਹਨੇ ਉਸ ਤੇ ਖਰੀ ਉਤਰੀ ਆ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਬਿਲਕੁਲ ਜੀ ਤੋਂ ਇਸ ਉਸ ਸਕੂਲ ਦੇ ਬੱਚੇ ਦੀ ਇਸ ਸਫਲਤਾ ਉੱਤੇ ਖੁਸ਼ੀ ਦਾ ਮਾਹੌਲ ਔਰ ਕਿਸ ਤਰ੍ਹਾਂ ਇੱਕ ਸਰਦੀਪਿੰਡ ਦੇ ਬੱਚੇ ਨੇ ਐਡੀ ਵੱਡੀ ਛੋਟੇ ਜਿਹੇ ਸ਼ਹਿਰ ਤੋਂ ਛੋਟੇ ਜਿਹੇ ਪਿੰਡ ਤੋਂ ਸਫਲਤਾ ਪ੍ਰਾਪਤ ਕੀਤੀ ਹੈ ਕੈਮਰਾਮੈਨ ਦੇ ਨਾਲ ਵਿਜੇ ਮੁੰਗਾ ਪੀਟੀਸੀ ਨਿਊਜ਼ ਕਸਵਾਨਾ ਜੀਰਾ